ਫੂਕ ਰਹੇ ਹਾਂ। ਇਸ ਕਰਕੇ ਫੂਕ ਰਹੇ ਹਾਂ ਕਿ ਗੁਰਪਤਵੰਤ ਪੰਨੂ ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਧਮਕੀਆਂ ਦੇ ਰਿਹਾ। ਫਿਰ ਸਾਡੇ ਅਯੁੱਧਿਆ ਵਿੱਚ ਕਹਿ ਰਿਹਾ, ਦੀਪਮਾਲਾ ਨਹੀਂ ਹੋਣ ਦਊਂਗਾ ਮੈਂ ਦੀਵਾਲੀ ਨੂੰ। ਉਸ ਤੋਂ ਬਾਅਦ ਇਹ ਪ੍ਰਵਾਸੀਆਂ ਨੂੰ ਕਿਹਾ, 18 ਅਕਤੂਬਰ ਤੱਕ ਪ੍ਰਵਾਸੀ ਛੱਡ ਜਾਣ ਪੰਜਾਬ। ਮੈਂ ਇਸ ਅੱਤਵਾਦੀ ਨੂੰ ਪੁੱਛਣਾ ਚਾਹੁੰਦਾ, ਤੂੰ ਆਪ ਤਾਂ ਉੱਥੇ ਬੈਠਾ ਵਾ ਅਮਰੀਕਾ ਵਿੱਚ, ਪਹਿਲਾਂ ਇੱਥੇ ਆ ਕੇ ਗੱਲ ਕਰ, ਕਿਉਂਕਿ ਭਾਰਤ ਸਰਕਾਰ ਨੇ ਕਿ ਇਹਨੂੰ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ ਅਤੇ ਐਨਆਈਏ ਨੇ ਇਹਦੇ ਕੱਲ੍ਹ ਪਰਚਾ ਦਰਜ ਕੀਤਾ ਇਹਦੇ ਤੇ। ਅਸੀਂ ਲੋਕ ਸਾਰੇ ਸਨਾਤਨ ਪ੍ਰੇਮੀ ਆ। ਅਯੁੱਧਿਆ ਵਿੱਚ ਹਮੇਸ਼ਾ ਰੋਸ਼ਨੀ ਹੋਊਗੀ, ਦੀਵਾਲੀ ਵਾਲੇ ਦਿਨ ਵੱਧ ਤੋਂ ਵੱਧ ਹੋਊਗੀ। ਇਹਨੂੰ ਮੂੰਹ ਤੋਂ ਚਪੇੜ ਵੱਜੂਗੀ, ਅਯੁੱਧਿਆ ਅਸੀਂ ਖੁਦ ਜਾਵਾਂਗੇ। ਉਸ ਤੋਂ ਬਾਅਦ ਸਾਡੇ ਜਿਹੜੇ ਸਨਾਤਨ ਪ੍ਰੇਮੀ ਹੈ, ਮਜ਼ਦੂਰ ਭਰਾ ਨੇ ਸਾਡੇ, ਮਜ਼ਦੂਰ ਭਰਾ ਵੀ ਨੇ, ਠੇਕੇਦਾਰ ਨੇ, ਵਪਾਰੀ ਵੀ ਨੇ, ਜਿਹੜੇ ਯੂਪੀ, ਬਿਹਾਰ, ਮੱਧ ਪ੍ਰਦੇਸ਼ ਲੋਕਾਂ ਤੋਂ ਵਿਚਾਰੇ ਸਾਡੇ ਭਰਾ ਇੱਥੇ ਆਏ ਹੋਏ ਨੇ ਆਪਣੇ, ਅਸੀਂ ਇਹਨਾਂ ਦਾ ਹਮੇਸ਼ਾ ਖੜੇ ਆ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ, ਅਸੀਂ ਪੱਤਰ ਵੀ ਲਿਖਾਂਗੇ ਬਈ ਜਿਹੜਾ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸਾਡੀ ਸਨਾਤਨ ਪ੍ਰੇਮੀ ਨੇ ਮਜ਼ਦੂਰ ਵਰਗ, ਇਹ ਪ੍ਰਵਾਸੀ ਨਹੀਂ, ਇਹ ਸਾਡੇ ਹਿੰਦੁਸਤਾਨੀ ਨੇ, ਇਹ ਸਾਡਾ ਅੰਗ ਨੇ ਪੰਜਾਬ ਦਾ। ਵੀ ਜਿਹੜਾ ਵੀ ਇਹਨਾਂ ਦੇ ਖਿਲਾਫ ਪਿੰਡਾਂ ਵਿੱਚ ਕੱਲ੍ਹ ਕੂੰਮ ਕਲਾਂ ਵਿੱਚ ਮਤਾ ਪਾਇਆ ਗਿਆ ਵੀ ਇਹਨਾਂ ਨੂੰ ਅਸੀਂ ਰਹਿਣ ਨਹੀਂ ਦੇਵਾਂਗੇ। ਮੈਂ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਜਿਹੜੇ ਇਹ ਲੋਕ ਸਾਡੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾ ਰਹੇ ਨੇ। ਪ੍ਰਵਾਸੀ ਨਹੀਂ, ਹਿੰਦੁਸਤਾਨੀ ਕਹੂੰਗਾ ਮੈਂ, ਕਿਉਂਕਿ ਅਸੀਂ ਅਗਰ ਇਹ ਫੈਕਟਰੀਆਂ ਸਾਡੇ ਛੱਡ ਕੇ ਚਲੇ ਗਏ ਤਾਂ ਇੱਥੇ ਕੋਈ ਪੰਜਾਬ ਵਿੱਚ ਲੱਭਣਾ ਨਹੀਂ। ਇੱਕ ਗੱਲ ਮੈਂ ਹੋਰ ਕਹੂੰਗਾ ਤੁਹਾਨੂੰ, ਰੇਲਵੇ ਸਟੇਸ਼ਨ ਤੋਂ ਸਾਡੇ ਕਿਸਾਨ ਭਰਾ ਜਦੋਂ ਇਹ ਆਉਂਦੇ ਨੇ ਬਾਹਰੋਂ ਯੂਪੀ ਤੋਂ, ਫਸਲ ਕੱਟਣ ਦੀ ਲੋੜ ਹੁੰਦੀ ਆ, ਉਦੋਂ ਇਹ ਜਵਾਈਆਂ ਵਾਂਗੂ ਲੈ ਕੇ ਆਉਂਦੇ ਨੇ ਇਹ ਵੀ ਆਓ ਜੀ, ਫੁੱਲ ਉਹਨੂੰ ਫੁੱਲ ਮਾਲਾ ਪਾ ਕੇ ਆ ਕੇ ਸ਼ਰਧਾ ਨਾਲ ਲੈ ਕੇ ਆਉਂਦੇ ਆ। ਫਿਰ ਉਹਨੂੰ ਕੌਣ ਕੱਟੂਗਾ ਇੱਥੇ? ਪੰਜਾਬੀ ਤਾਂ ਰਹਿਣਾ ਨਹੀਂ ਇੱਥੇ, ਪੰਜਾਬੀ ਸਾਰੇ ਕੈਨੇਡਾ ਅਮਰੀਕਾ ਜਾ ਰਹੇ ਆ।
ਤੁਸੀਂ ਚਿੱਠੀ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਵੀ ਧਮਕੀਆਂ ਆ ਰਹੀਆਂ ਨੇ, ਜਿਹੜਾ ਪੰਜਾਬ ਨੂੰ ਤੋੜਨ ਦਾ ਯਤਨ ਕਰ ਰਿਹਾ, ਉਹਨੂੰ ਲੈ ਕੇ ਕੀ ਹੁਣ ਤੁਸੀਂ ਚਿੱਠੀ ਕਿਹਨੂੰ?
ਮੈਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਅਤੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੂੰਗਾ ਬਈ ਜਿਹੜਾ ਵੀ ਤੋੜਨ ਦੀ ਕੋਸ਼ਿਸ਼ ਕਰੂਗਾ ਸਨਾਤਨ ਪ੍ਰੇਮੀਆਂ ਨੂੰ, ਮਜ਼ਦੂਰਾਂ ਨੂੰ ਭਜਾਉਣ ਦੀ ਗੱਲ ਕਰੂਗਾ, ਉਹਦੇ ਦੇਸ਼ ਦਾ ਅੰਮ੍ਰਿਤਪਾਲ ਵਾਂਗੂ ਡਿਬਰੂਗੜ੍ਹ ਭੇਜ ਦਿਓ ਉਹਨਾਂ ਨੂੰ, ਕਿਉਂਕਿ ਇੱਥੇ ਨਹੀਂ ਰੱਖਣੇ ਇਹ ਲੋਕ। ਇਹ ਮੁੱਠੀ ਭਰ ਲੋਕ ਨੇ, ਪੰਜਾਬ ਕਰਦੇ ਪਏ ਨੇ।
ਭਾਈ ਸੰਦੀਪ ਸਿੰਘ ਨੇ ਨਾ ਕਾਰਵਾਈ ਪਾਈ ਤੇ ਜਿਹੜੇ ਦੱਗੜ ਦੱਲੇ ਜੇ ਨੇ ਤੇ ਲੱਗੇ ਨੇ ਭੌਂਕਣ, ਕਦੇ ਕੋਈ ਸ਼ਿਵ ਸੈਨਾ ਵਾਲਾ, ਕਦੇ ਕੋਈ ਅਖੇ ਜੀ ਅਸੀਂ ਮਤਲਬ ਆਪਣੇ ਆਪ ਨੂੰ ਹਿੰਦੂਆਂ ਦਾ ਆਗੂ ਕਹਿੰਦੇ ਨੇ। ਚਲੋ, ਅਸੀਂ ਕਿਸੇ ਸਭ ਧਰਮਾਂ ਦਾ ਮੈਂ ਤਾਂ ਬਹੁਤ ਸਤਿਕਾਰ ਕਰਦਾ। ਮੈਂ ਦਾਅਵੇ ਨਾਲ ਕਹਿ ਸਕਦਾ ਗੱਲ ਵੀ ਤੁਸੀਂ ਵੀਡੀਓ ਤੁਹਾਡਾ ਪਾਉਣ ਦਾ ਮਕਸਦ ਹੁੰਦਾ ਸਿਕਿਉਰਿਟੀ ਦੇਣੀ। ਆਹ ਮੈਂ ਲੁਧਿਆਣੇ ਜਾ ਰਿਹਾ, ਆਹ ਗੱਡੀ 'ਚ ਵੇਖ ਲਓ, ਗੱਡੀ 'ਚ ਕੌਣ ਹੈ ਮੇਰੇ ਨਾਲ? ਕੱਲਾ ਹਾਂ, ਗੁਰੂ ਸਾਹਿਬ ਦੀ ਕਿਰਪਾ ਨਾਲ। ਚਲੋ ਸਾਥੀ ਨਾਲ ਇੱਕ ਜ਼ਰੂਰ ਹੁੰਦਾ ਹੈ, ਪਰ ਉਹ ਅਕਾਲ ਪੁਰਖ ਜਦੋਂ ਸਮਾਂ ਪਾਵੇ ਵਰਤ ਵੀ ਲੈਣਾ। ਤੇ ਆਹ ਕੱਲਾ ਵਾਂ। ਤੇ ਤੁਸੀਂ, ਮੈਂ ਸਿੱਖਾਂ 'ਚ ਵੀ ਵਿਚਰਦਾ, ਮੈਂ ਹਿੰਦੂਆਂ 'ਚ ਵੀ ਜਾਣਾ ਹੈ, ਪਰ ਤੁਸੀਂ ਨਾ ਜਿਹੜੇ ਆ ਦਗੜ ਦੱਲੇ ਜੇ ਵੀ ਸੰਦੀਪ ਸਿੰਘ ਨੇ ਕਾਰਵਾਈ ਪਾਈ, ਜਿਹੜੇ ਬੋਲਦੇ ਪਏ ਨੇ, ਇਹ ਆਪਣੇ ਆਪ ਨੂੰ ਕਹਿੰਦੇ ਅਸੀਂ ਹਿੰਦੂ ਆਗੂ ਹਾਂ। ਮੈਂ ਇਹ ਠੋਕ ਕੇ ਦਾਅਵੇ ਨਾਲ ਕਹਿਣਾ, ਇਹ ਇਕੱਲੇ ਹਿੰਦੂਆਂ 'ਚ ਵੀ ਨਹੀਂ ਜਾ ਸਕਦੇ, ਹਿੰਦੂਆਂ 'ਚ ਵੀ ਨਹੀਂ ਜਾ ਸਕਦੇ, ਕਿਉਂਕਿ ਜਿਹੜੇ ਅਸਲ ਹਿੰਦੂ ਨੇ, ਜਿਹੜੇ ਸਨਾਤਨੀ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਇਹ ਦਗੜ ਦੱਲੇ ਨੇ। ਇਹਨਾਂ ਨੂੰ ਸਿੱਖਾਂ ਤੋਂ ਕੋਈ ਖਤਰਾ ਨਹੀਂ, ਇਹਨਾਂ ਨੂੰ ਖਤਰਾ ਖਸਮਾਂ ਨੂੰ ਨਾ, ਇਹਨਾਂ ਨੂੰ ਖਤਰਾ ਵੀ ਆਪਣਿਆਂ ਤੋਂ ਹੀ ਹੈ, ਹੋਰ ਕਿਸੇ ਤੋਂ ਖਤਰਾ ਵੀ ਕੋਈ ਨਹੀਂ। ਇਸ ਕਰਕੇ ਜਿਹਨੇ ਕਾਰਵਾਈ ਪਾਉਣੀ ਭਾਈ ਉਹਨੇ ਪਾਤੀ, ਇੱਕ ਤੁਹਾਡੀ ਅੰਮ੍ਰਿਤਸਰ ਉਹਨੇ ਪਾਈ, ਫਿਰ ਉਹਨੇ ਆਹ ਪਾਈ। ਇਹ ਕੰਮ ਜਿਹੜੇ ਨੇ ਯੋਧਿਆਂ ਵਾਲੇ, ਸੂਰਮਿਆਂ ਵਾਲੇ ਨੇ। ਤੁਹਾਡੇ ਕੋਲ ਤੇ ਕੁੜੀ ਆ, ਉਹਦੇ ਡੰਡਾ ਨਹੀਂ ਵੱਜਦਾ ਕੁੱਤੇ ਦੇ, ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ। ਉਹ ਯੋਧਾ, ਉਹਨੇ ਯੋਧਾ ਹੀ ਰਹਿਣਾ, ਉਹਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ। ਤੁਸੀਂ ਕਹਿੰਦੇ ਹੋ ਅੱਤਵਾਦੀ, ਅਸੀਂ ਕਿਹੜਾ ਕਹਿੰਦੇ ਅਸੀਂ ਅੱਤਵਾਦੀ ਨਹੀਂ ਹੈਗੇ, ਹੈ ਹੀ ਅਸੀਂ ਤਾਂ। ਤੁਸੀਂ ਸਾਨੂੰ ਖਾੜਕੂ ਕਹੋ, ਅੱਤਵਾਦੀ ਕਹੋ, ਟੈਰਰਿਸਟ ਕਹੋ, ਜੋ ਮਰਜ਼ੀ ਕਹੋ, ਇਹ ਕਿਹੜਾ ਕੋਈ ਨਵਾਂ ਟੈਗ ਜਿਹੜਾ ਸਾਡੇ ਤੇ ਲੱਗ ਗਿਆ? ਇਹ ਲੱਗਦਾ ਆਇਆ, ਲੱਗਦਾ ਰਹਿਣਾ।
ਵਾਂ ਕਿ ਕੱਲ੍ਹ ਪਰਸੋਂ ਤੋਂ ਕੁਝ ਲੋਕਾਂ ਨੂੰ ਜ਼ਿਆਦਾ ਹੀ ਇੱਕ ਫੋਬੀਆ ਹੋ ਗਿਆ। ਉਹ ਸੂਬੇ ਸਰਹੰਦ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਉਹਦੇ ਪੋਸਟਰ ਲੈ ਕੇ ਕਹਿ ਰਹੇ ਨੇ ਕਿ ਇਹ ਸਾਡਾ ਸ਼ਹੀਦ ਹੈ। ਹੁਣ ਦੇਸ਼ ਦੀ ਮਾਨਯੋਗ ਸੀਬੀਆਈ ਅਦਾਲਤ ਨੇ ਉਹਨੂੰ ਸਜ਼ਾ ਕੀਤੀ ਹੈ। ਜਾਂ ਤਾਂ ਫਿਰ ਸੀਬੀਆਈ ਝੂਠੀ ਹੋਈ, ਕਿਉਂਕਿ ਉਹਦੀ ਤੋਹੀਨ ਹੈ, ਅਦਾਲਤ ਦੀ ਤੋਹੀਨ ਹੈ, ਜਿਹੜਾ ਸਜ਼ਾ ਕਰਤਾ ਦੋਸ਼ੀ ਹੋ ਗਿਆ। ਇਹ ਕਹਿੰਦੇ ਸਾਡਾ ਸ਼ਹੀਦ ਆ, ਸਾਡਾ ਆਗੂ ਆ, ਨਾਇਕ ਆ। ਮੈਂ ਉਹਨਾਂ ਟਪੂਸੀ ਮਾਰ ਮਹਿਕਮੇ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡਾ ਨਾਇਕ ਆ, ਤੁਸੀਂ ਆਪਦੇ ਘਰੇ ਉਹਦੀਆਂ ਫੋਟੋਆਂ ਲਾ ਲਓ ਤੇ ਤੁਸੀਂ ਉਹਨੂੰ, ਹੁਣ ਮੈਂ ਅਗਲੀ ਗੱਲ ਚਲੋ ਨਾ ਕਵਾਂ, ਮੈਂ ਇੱਕ ਇੱਜ਼ਤਦਾਰ ਕੌਮ ਦਾ ਸੇਵਾਦਾਰ ਹਾਂ, ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਤੁਸੀਂ ਜਾਣ ਬੁੱਝ ਕੇ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਤੇ ਸੰਦੀਪ ਸਿੰਘ ਨੂੰ ਟਾਰਗੇਟ ਕਰਦੇ ਹੋ, ਕੌਮ ਨੂੰ ਟਾਰਗੇਟ ਕਰਦੇ ਹੋ। ਕਹਿੰਦੇ ਸੀ ਸਾਡੇ, ਤੁਸੀਂ ਕਹਿੰਦੇ ਹੋ ਸਾਡੇ ਸੁਧੀਰ ਸੂਰੀ ਨੂੰ ਉਹਨੇ ਸ਼ਹੀਦ ਕੀਤਾ, ਸ਼ਹੀਦ ਸ਼ਹੂਦ ਨਹੀਂ ਹੋਇਆ ਉਹ, ਉਹਦੀਆਂ ਆਪਦੀਆਂ ਕਰਤੂਤਾਂ ਦਾ ਫਲ ਭੁਗਤਾਇਆ ਗਿਆ ਹੈ ਉਹਨੂੰ, ਉਹਦੀਆਂ ਕਰਤੂਤਾਂ ਦਾ ਫਲ ਸਨੀ ਵੀਰ ਵੱਲੋਂ ਭੁਗਤਾਇਆ ਗਿਆ ਸੀ, ਕਿਉਂਕਿ ਉਹ ਪੰਜਾਬੀ ਗੁਰਸਿੱਖ ਬੀਬੀਆਂ ਨੂੰ, ਬੱਚੀਆਂ ਨੂੰ ਗ੍ਰਸਤ ਤੱਕ ਕਰਨ ਦੀਆਂ ਗੱਲਾਂ ਕਰਦਾ ਸੀ, ਚੱਕ ਕੇ ਲਿਆਉਣ ਦੀਆਂ ਗੱਲਾਂ ਕਰਦਾ ਸੀ। ਤੇ ਇਹੋ ਜਿਹੇ ਦਰਿੰਦੇ ਬੰਦੇ ਨੇ ਜਦੋਂ ਉਹ ਪਿਸਟਲ ਜਿਹਾ ਆਪਦਾ ਲੈ ਕੇ ਤੇ ਬੜਾ ਉਹ ਆਪਣੇ ਆਪ 'ਚ ਉਹ ਬਣਦਾ ਸੀਗਾ ਬੜਾ ਵੱਡਾ ਡਾਊਨ, ਤੇ ਆਪਣੇ ਆਪ ਨੂੰ ਹਿੰਦੂਆਂ ਦਾ ਆਗੂ ਦੱਸਦਾ ਸੀ। ਇੱਕ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਪੰਜਾਬ ਵਿੱਚ ਰਹਿੰਦੇ ਕਿਸੇ ਵੀ ਹਿੰਦੂ ਵੀਰ ਨੇ ਉਹਨੂੰ ਆਪਣਾ ਆਗੂ ਨਹੀਂ ਜੇ ਮੰਨਿਆ, ਉਹ ਵਧਾਈ ਦੇ ਪਾਤਰ ਆ। ਤੇ ਜਿਹਨੂੰ ਤੁਹਾਡੇ ਉਹ ਹਿੰਦੂ ਵੀਰਾਂ ਨੇ ਆਗੂ ਨਹੀਂ ਮੰਨਿਆ, ਤੇ ਸ਼ਿਵਜੀ ਭਗਵਾਨ ਦੇ ਨਾਂ ਤੇ ਫੇਕ ਸ਼ਿਵ ਸੈਨਾ ਬਣਾ ਕੇ ਕੁਝ ਲੋਕਾਂ ਨੇ ਇੱਕ ਆਪਣੀ ਸ਼ੋਸ਼ੇਬਾਜ਼ੀ ਕਰ ਰਹੇ ਨੇ। ਇੱਕ ਲੁਧਿਆਣੇ ਤੋਂ ਇੱਕ ਗੰਦ ਜਿਹੜਾ ਆਪਦੀ ਦਸਤਾਰ ਦਾ ਜਿਹਨੂੰ ਨਹੀਂ ਪਤਾ, ਉਹ ਵੀ ਗਿੱਦੜ ਭੰਕੀਆਂ ਮਾਰਦਾ। ਮੇਰੀ ਹੱਥ ਜੋੜ ਕੇ ਇਹਨਾਂ ਲੋਕਾਂ ਨੂੰ ਬੇਨਤੀ ਹੈ, ਚੇਤਾਵਨੀ ਵੀ ਹੈ ਵੀ ਸੰਦੀਪ ਸਨੀ ਦੀ ਰੂਹ ਹੋਰ ਕਿਸੇ 'ਚ ਆਵੇ ਉਦੋਂ ਪਹਿਲਾਂ ਪਹਿਲਾਂ ਬੰਦੇ ਦੇ ਪੁੱਤ ਬਣ ਜਾਓ ਤੇ ਸਰਕਾਰ ਇਹਨਾਂ ਨੂੰ ਪਾਵੇ ਨੱਥ, ਨਹੀਂ ਤਾਂ ਫਿਰ ਖਾਲਸਾ ਪੰਥ ਨੂੰ ਆਪਣੇ ਫੈਸਲੇ ਆਪ ਕਰਨ ਦਾ ਅਧਿਕਾਰ ਹੈ ਆ। ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਵਾਇਲੈਂਸ ਨਹੀਂ ਚਾਹੁੰਦੇ। ਪਰੰਤੂ ਜੇ ਕੋਈ ਕਹੇ ਕਿ ਮੈਂ ਸੰਦੀਪ ਦੇ ਪਰਿਵਾਰ ਨੂੰ ਜਾਂ ਭਰਾਵਾਂ ਨੂੰ ਜਾਂ ਬੱਚਿਆਂ ਨੂੰ ਜਾਂ ਕਿਸੇ ਉਸ ਸੁਸਾਇਟੀ ਨੂੰ ਅਸੀਂ ਕਿਸੇ ਤਰ੍ਹਾਂ ਡਰਾ ਲਾਂਗੇ, ਨਾ ਡਰੇ ਹਾਂ, ਨਾ ਡਰਨਾ ਤੇ ਨਾ ਡਰਾਉਣਾ, ਸਾਡਾ ਇਹ ਕਨਸੈਪਟ ਨਹੀਂ ਹੈਗਾ। ਸੋ ਅਸੀਂ ਸਭੇ ਸਾਂਝੀਵਾਲ ਸਦਾਇਨ ਵਾਲੇ ਲੋਕ ਹਾਂ, ਉਸ ਕਨਸੈਪਟ ਤੇ ਪਹਿਰਾ ਦਿੰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲਿਆਂ, ਪਰ ਚੜ੍ਹ ਕੇ ਆਏ ਨੂੰ।